ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਤੇ ਪਿਆਰੇ ਬੱਚਿਓ, ਅੱਜ ਬਾਲ ਉਪਦੇਸ਼ ਦਾ ਨੌਵਾਂ ਪਾਠ ਹੈ। ਸੋ ਇਸ ਦੇ ਵਿੱਚ ਪਹਿਲਾ ਮੁਹਾਰਨੀ ਔਂਕੜ ਵਾਲੇ ਸ਼ਬਦ ਇਹ ਤੁਸੀਂ ਕਰਨੇ ਨੇ। ਊੜੇ ਔਂਕੜ ਓ, ਸੱਸੇ ਔਂਕੜ ਸੋ, ਇਹ ਅੱਖਰ ਕੱਸ ਕੇ ਬੋਲਣੇ ਆ। ਹਾਹੇ ਔਂਕੜ ਖੋ, ਕੱਕੇ ਔਂਕੜ ਕੋ, ਖੱਖੇ ਔਂਕੜ ਖੋ, ਗੱਗੇ ਔਂਕੜ ਗੋ, ਘੱਗੇ ਔਂਕੜ ਘੋ, ਙੰਙੇ ਔਂਕੜ ਙੋ, ਚੱਚੇ ਔਂਕੜ ਚੋ, ਛੱਛੈ ਔਂਕੜ ਛੋ। ਇਸੇ ਤਰ੍ਹਾਂ ਸਾਰੀ ਮੁਹਾਰਨੀ ਪੜ੍ਹਨੀ ਹੈ। ਦੋ ਲਾਈਨਾਂ ਕਾਪੀ ਉੱਪਰ ਉਤਾਰ ਲੈਣੀਆਂ ਹਨ। ਫਿਰ ਦੋ ਅੱਖਰੇ, ਦੋ ਲਾਈਨਾਂ ਕਾਪੀ ਉੱਪਰ ਉਤਾਰਨੀਆਂ ਹਨ। ਇਸੇ ਤਰ੍ਹਾਂ ਤਿੰਨ ਅੱਖਰੇ, ਚਾਰ ਅੱਖਰੇ, ਦੋ ਦੋ ਲਾਈਨਾਂ ਕਾਪੀ ਤੇ ਉਤਾਰ ਕੇ ਤੇ ਪੜ੍ਹਨਾ ਇਹਨੂੰ ਸਾਰਾ ਹੈ। ਸੱਸੇ ਔਂਕੜ ਸੋ, ਖੱਖਾ ਮੁਕਤਾ ਖ, ਸੁਖ, ਦੁੱਖ, ਭੁੱਖ, ਗੁਰ, ਸੁਰ। ਇਸ ਤਰ੍ਹਾਂ ਇਹਨਾਂ ਨੂੰ ਬੋਲਣਾ ਹੈ। ਇੱਕ ਲਾਈਨ ਪੈਰਾਗ੍ਰਾਫ ਦੀ ਲਿਖ ਲੈਣੀ ਹੈ, ਮੁਖੀ ਭੁੱਲ ਨਾ ਕਰ, ਕੁਝ ਗੁਣ ਸਿੱਖ। ਫਿਰ ਇਸੇ ਤਰ੍ਹਾਂ ਤਿੰਨ ਅੱਖਰੇ, ਕੱਕੇ ਔਂਕੜ ਕੋ, ਰੜਾ ਕੁੜ, ਤੱਤੇ ਕੰਨਾ ਤਾ, ਕੁੜਤਾ, ਫੱਫੇ ਔਂਕੜ ਫੁ, ਹਾਹੇ ਕੰਨਾ ਹਾ, ਰਰੇ ਕੰਨਾ ਰਾ, ਫੁਹਾਰਾ। ਪਿਆਰੇ ਬੱਚਿਓ, ਬਹੁਤ ਛੇਤੀ ਤੁਸੀਂ ਬਾਲ ਉਪਦੇਸ਼ ਸਿੱਖ ਕੇ ਫਿਰ ਗੁਰਬਾਣੀ ਦੀ ਸੰਥਿਆ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਾਰ ਅੱਖਰੇ ਵੀ ਸ਼ਬਦ ਦੇਖ ਲਓ ਤੇ ਬਾਲ ਉਪਦੇਸ਼ ਤੁਹਾਨੂੰ ਖਰੀਦਣਾ ਪੈਣਾ ਹੈ ਜੇ ਤੁਸੀਂ ਸ਼ੁੱਧ ਗੁਰਬਾਣੀ ਸਿੱਖਣੀ ਹੈ, ਗੁਰਮੁਖੀ ਅੱਖਰ ਸਿੱਖਣੇ ਹਨ। ਤੇ ਕੱਲ੍ਹ ਨੂੰ ਤੁਹਾਨੂੰ 10ਵਾਂ ਪਾਠ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।